ਦੇਖੋ ਸੋਚ, ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ।
ਦੀਦੀ, ਤੁਸੀਂ 104 ਨੰਬਰ ਤੇ ਕਾਲ ਕਰ ਦਿਓ।
ਤੁਸੀਂ ਕਰੋ, ਤੁਹਾਡੇ ਲਈ ਆਏ ਆ, ਕਾਲ ਕਰੋ। ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ ਅੱਜ।
ਕੌਣ ਆ ਇਹ? ਇਹ ਠੀਕ ਆ?
ਆ ਜਾ, ਆ ਜਾ ਕੰਜਰਾ, ਆ ਜਾ।
ਗੂੰ ਖਾਣ ਆਈਆਂ ਇੱਥੇ? ਤੇ ਗੂੰ ਖਾਣ ਆਈਆਂ ਇਹ।
ਇੱਥੇ ਖੜ ਕੇ ਬਣਾਏਗਾ, ਅੱਗੇ ਤਾਂ ਨਹੀਂ ਆਏਗਾ।
ਰੰਡੀਆਂ ਨਾ ਹੋਣ ਜੇ ਕਿੱਦਾਂ ਭੌਂਕਦੀ ਆ ਖਾਣ ਨੂੰ ਸਾਡੀਆਂ ਬੰਦੇ ਨਾਲ ਚਗਲੀਆਂ ਮਿਗਲੀਆਂ ਹਰਾਮ ਦੀਆਂ। ਮੈਂ ਕਿਹਾ ਪਤਾ ਨੀ ਕਿਹੜੀ ਆ ਇਹ, ਤਾਂ ਹੀ ਕਹਿੰਦਾ ਰੰਡੀਆਂ ਆਉਣੀਆਂ ਆਉਣੀਆਂ।
ਮੇਰੇ ਇੱਥੇ ਬਿੱਲਾ ਹੈ ਬੰਦਾ, ਉਹਨੇ ਮੇਰੇ ਖੁਦ ਵਾਲ ਪੱਟੇ। ਆ ਵੇਖੋ, ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ, ਮੇਰੀ ਬਾਂਹ ਤੋੜਤੀ, ਮੇਰੀ ਆਹ ਬਾਂਹ ਦੇ ਉੱਤੇ ਮਾਰਿਆ ਜ਼ੋਰ ਦੇਣੇ। ਆ ਵੀਰੇ ਨੇ ਬਚਾਇਆ। ਸਾਡੇ ਮੁੰਡੇ ਦਾ ਸਿਰ ਪਾੜਤਾ ਇਹਨਾਂ ਨੇ, ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ, ਇਸ ਲਈ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ, ਮੈਂ ਇਹਨਾਂ ਦੇ ਲਈ ਖੜੀ ਸੀ ਬੇਬੇ ਹੁਣਾਂ ਨਾਲ, ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਇਹਨਾਂ ਨੇ।
ਹਰਾਮ ਦੇ ਮਾਰੇ ਗੁੰਡੀਏ ਤੂੰ।
ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ, ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ ਹੱਕ
ਤੁਸੀਂ ਕਰਦੇ
ਆਪ ਜਾ ਵੜਿਆ ਉੱਥੇ। ਚੱਲ ਸੋਰੋ ਥਾ।
ਸਿੱਧੀ ਜਾ ਰਹੇ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ। ਮੇਰਾ ਕੀ ਜਾਣਾ?
ਕਿਹੜਾ ਫੜਿਆ?
ਇਹ ਝੂਠ ਨਾ ਬੋਲੋ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ।
ਚੱਲ ਆ ਗਿਆ।
ਆਪਣਾ ਡਿਸੀਜਨ ਗਲਤ ਸੀ ਇੱਥੇ।
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ, ਰੇਤ ਮਾਫੀਆ ਕੀ ਕੁਛ ਕਰ ਰਿਹਾ। ਮੈਂ SHO ਨੂੰ ਕਾਲ ਕਰਤੀ, ਨੋ ਰਿਪਲਾਈ। XEO ਨੂੰ ਕਾਲ ਕੀਤੀ, ਨੋ ਰਿਪਲਾਈ।
ਦੀਦੀ, ਤੁਸੀਂ 104 ਨੰਬਰ ਤੇ ਕਾਲ ਕਰ ਦਿਓ।
ਤੁਸੀਂ ਕਰੋ, ਤੁਹਾਡੇ ਲਈ ਆਇਆ, ਕਾਲ ਕਰੋ।
ਕੀ ਕਰੋ? ਬਣਾ।
ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ, ਆ ਜਾ।
ਕੌਣ ਆ ਇਹ? ਇਹ ਠੀਕ ਆ?
ਆ ਜਾ।
ਗੂੰ ਖਾਣ ਆਈਆਂ ਇੱਥੇ? ਕੌਣ ਆ ਇਹ?
ਆ ਜਾ ਕੰਜਰਾ, ਆ ਜਾ।
ਬੇ ਗੂੰ ਖਾਣ ਆਈਆਂ ਇਹ।
ਇੱਥੇ ਖੜ ਕੇ ਬਣਾਏਗਾ, ਅੱਗੇ ਤਾਂ ਨਹੀਂ ਆਏਗਾ।
ਰੰਡੀਆਂ ਨਾ ਹੋਣ ਜੇ ਕਿੱਦਾਂ ਭੌਂਕਦੀ ਆ ਖਾਣ ਨੂੰ, ਸਾਡੀਆਂ ਬੰਦਿਆਂ ਨਾਲ ਚਗਲੀਆਂ ਮਿਗਲੀਆਂ, ਹਰਾਮ ਦੀਆਂ, ਹਰਾਮ ਦੀਆਂ। ਮੈਂ ਕਿਹਾ ਪਤਾ ਨੀ ਕਿਹੜੀ ਆ ਇਹ, ਤਾਂ ਇਹ ਕਹਿੰਦੇ ਰੰਡੀਆਂ ਆਉਣੀਆਂ ਆਉਣੀਆਂ ਰੰਡੀਆਂ।
ਮੇਰੇ ਇੱਥੇ ਬਿੱਲਾ ਹੈ ਬੰਦਾ, ਉਹਨੇ ਮੇਰੇ ਖੁਦ ਵਾਲ ਪੱਟੇ।
ਤੁਸੀਂ
ਆ ਵੇਖੋ, ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ, ਮੇਰੀ ਬਾਂਹ ਤੋੜਤੀ, ਮੇਰੀ ਆ ਬਾਂਹ ਦੇ ਉੱਤੇ ਮਾਰਿਆ ਜ਼ੋਰ ਦੇਣੇ। ਆ ਵੀਰੇ ਨੇ ਬਚਾਇਆ। ਸਾਡੇ ਮੁੰਡੇ ਦਾ ਸਿਰ ਪਾੜਤਾ ਇਹਨਾਂ ਨੇ, ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ, ਇਸ ਲਈ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ, ਮੈਂ ਇਹਨਾਂ ਦੇ ਲਈ ਖੜੀ ਸੀ ਬੇਬੇ ਹੁਣਾਂ ਨਾਲ, ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਇਹਨਾਂ ਨੇ।
ਹਰਾਮ ਦੇ ਮਾਰੇ ਗੁੰਡੀਏ ਤੂੰ।
ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ, ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ ਹੱਕ ਮਾਰਿਆ ਨਹੀਂ ਨਾ।
ਤੁਸੀਂ ਕਰਦੇ
ਆ ਐਵੇਂ ਜਾਣ ਨਾ ਤੂੰ ਆਪ ਜਾ ਵੜਿਆ ਉੱਥੇ। ਚੱਲ ਸੋਰੋ ਥਾ।
ਸਿੱਧੀ ਜਾ ਰਹੇ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ, ਮੇਰਾ ਕੀ ਲੈਣਾ ਦੇਣਾ?
ਕਿਹੜਾ ਫੜਿਆ?
ਸਾਡਾ ਤਾਂ ਕੋਈ ਮੁੰਡਾ ਹੀ ਹੈ ਨਹੀਂਗਾ, ਸਾਡਾ ਕੋਈ ਮੁੰਡਾ ਹੀ ਹੈ ਨਹੀਂ। ਇਹ ਝੂਠ ਨਾ ਬੋਲੋ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ।
ਦੇਖੋ ਸੋਚ, ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ, ਇਸ ਲਈ।
ਚੱਲ ਆਈ ਆ।
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ, ਰੇਤ ਮਾਫੀਆ ਕੀ ਕੁਛ ਕਰ ਰਿਹਾ। ਮੈਂ SHO ਨੂੰ ਕਾਲ ਕਰਤੀ, ਨੋ ਰਿਪਲਾਈ। ਐਕਸੀਅਨ ਨੂੰ ਕਾਲ ਕੀਤੀ, ਨੋ ਰਿਪਲਾਈ।
ਦੀਦੀ, ਤੁਸੀਂ 104 ਨੰਬਰ ਤੇ ਕਾਲ ਕਰ ਦਿਓ।
ਤੁਸੀਂ ਕਰੋ, ਤੁਹਾਡੇ ਲਈ ਆਇਆ, ਕਾਲ ਕਰੋ।
ਕੀ ਕਰਾਂ?
ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ ਆ ਜਾ।
ਕੌਣ ਆ ਇਹ? ਇਹ ਠੀਕ ਆ?
ਆ ਜਾ।
ਕੌਣ ਆ ਇਹ?
ਆ ਜਾ ਕੰਜਰਾ, ਆ ਜਾ।
ਬੇ ਗੂੰ ਖਾਣ ਆਈਆਂ ਇਹ।
ਇੱਥੇ ਖੜ ਕੇ ਬਣਾਏਗਾ, ਅੱਗੇ ਤਾਂ ਨਹੀਂ ਆਏਗਾ।
ਰੰਡੀਆਂ ਨਾ ਹੋਣਗੇ ਕਿੱਦਾਂ ਭੌਂਕਦੀ ਆ ਖਾਣ ਨੂੰ, ਸਾਡੀਆਂ ਬੰਦਿਆਂ ਨਾਲ ਚਗਲੀਆਂ ਮਿਗਲੀਆਂ, ਹਰਾਮ ਦੀਆਂ, ਹਰਾਮ ਦੀਆਂ। ਮੈਂ ਕਿਹਾ ਪਤਾ ਨੀ ਕਿਹੜੀ ਆ ਇਹ, ਤਾਂ ਹੀ ਕਹਿੰਦੇ ਰੰਡੀਆਂ ਆਉਣੀਆਂ ਆਉਣੀਆਂ ਰੰਡੀਆਂ।
ਮੇਰੇ ਇੱਥੇ ਬਿੱਲਾ ਹੈ ਬੰਦਾ, ਉਹਨੇ ਮੇਰੇ ਖੁਦ ਵਾਲ ਪੱਟੇ।
ਤੁਸੀਂ
ਆ ਵੇਖੋ, ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ।
ਹਾਂ, ਤੁਸੀਂ ਜਾ ਕੇ
ਮੇਰੀ ਬਾਂਹ ਤੋੜਤੀ, ਮੇਰੀ ਆ ਬਾਂਹ ਦੇ ਉੱਤੇ ਮਾਰਿਆ ਜ਼ੋਰ ਦੇਣੇ। ਆ ਵੀਰੇ ਨੇ ਬਚਾਇਆ। ਸਾਡੇ ਮੁੰਡੇ ਦਾ ਸਿਰ ਪਾੜਤਾ ਇਹਨਾਂ ਨੇ, ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ, ਇਸ ਲਈ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ, ਮੈਂ ਇਹਨਾਂ ਦੇ ਲਈ ਖੜੀ ਸੀ ਬੇਬੇ ਹੁਣਾਂ ਨਾਲ। ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਇਹਨਾਂ ਨੇ।
ਹਰਾਮ ਦੇ ਮਾਰੇ ਗੁੱਡੀਏ ਤੂੰ।
ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ। ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ ਹੱਕ
ਤੁਸੀਂ ਕਰਦੇ
ਆਪ ਜਾ ਵੜਿਆ ਉੱਥੇ। ਚੱਲ
ਮੇਰਾ ਕੀ ਰੋਲ ਸੀ?
ਸੋਰੋ ਥਾ।
ਸਿੱਧੀ ਜਾ ਰਹੇ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ। ਮੇਰਾ ਕੀ ਲੈਣਾ ਦੇਣਾ?
ਕਿਹੜਾ ਫੜਿਆ?
ਇਹ ਝੂਠ ਨਾ ਬੋਲੋ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ।
ਦੇਖੋ ਸੋਚ, ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ, ਇਸ ਲਈ।
ਆਪਣੀ ਧਰਤੀ ਆ, ਚੱਲ ਆਈ ਆ।
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ, ਰੇਤ ਮਾਫੀਆ ਕੀ ਕੁਛ ਕਰ ਰਿਹਾ। ਮੈਂ SHO ਨੂੰ ਕਾਲ ਕਰਤੀ, ਨੋ ਰਿਪਲਾਈ। XEO ਨੂੰ ਕਾਲ ਕੀਤੀ, ਨੋ ਰਿਪਲਾਈ।
ਦੀਦੀ, ਤੁਸੀਂ 104 ਨੰਬਰ ਤੇ ਕਾਲ ਕਰ ਦਿਓ।
ਤੁਸੀਂ ਕਰੋ, ਤੁਹਾਡੇ ਲਈ ਆਇਆ, ਕਾਲ ਕਰੋ।
ਕੀ ਕਰਾਂ?
ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ, ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ, ਆ ਜਾ।
ਕੌਣ ਆ ਇਹ? ਇਹ ਠੀਕ ਆ?
ਆ ਜਾ।
ਕੌਣ ਆ ਇਹ?
ਆ ਜਾ ਕੰਜਰਾ, ਆ ਜਾ।
ਬੇ ਗੂੰ ਖਾਣ ਆਈਆਂ ਇਹ।
ਇੱਥੇ ਖੜ ਕੇ ਬਣਾਏਗਾ, ਅੱਗੇ ਤਾਂ ਨਹੀਂ ਆਏਗਾ।
ਕਿੱਥੇ ਆ? ਰੰਡੀਆਂ ਨਾ ਹੋਣਗੇ। ਕਿੱਦਾਂ ਭੌਂਕਦੀ ਆ ਖਾਣ ਨੂੰ, ਸਾਡੀਆਂ ਬੰਦਿਆਂ ਨਾਲ ਚਗਲੀਆਂ ਮਿਗਲੀਆਂ, ਹਰਾਮ ਦੀਆਂ, ਇਹ ਵੀ ਹਰਾਮ ਦੀਆਂ। ਮੈਂ ਕਿਹਾ ਪਤਾ ਨੀ ਕਿਹੜੀ ਆ ਇਹ, ਤਾਂ ਇਹ ਕਹਿੰਦਾ ਰੰਡੀਆਂ ਆਉਣੀਆਂ ਆਉਣੀਆਂ।
ਮੇਰੇ ਇੱਥੇ ਬਿੱਲਾ ਹੈ ਬੰਦਾ, ਉਹਨੇ ਮੇਰੇ ਖੁਦ ਵਾਲ ਪੱਟੇ।
ਤੁਸੀਂ
ਆ ਵੇਖੋ, ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ, ਮੇਰੀ ਬਾਂਹ ਤੋੜਤੀ, ਮੇਰੀ ਆ ਬਾਂਹ ਦੇ ਉੱਤੇ ਮਾਰਿਆ ਜ਼ੋਰ ਦੇਣੇ। ਆ ਵੀਰੇ ਨੇ ਬਚਾਇਆ। ਸਾਡੇ ਮੁੰਡੇ ਦਾ ਸਿਰ ਪਾੜਤਾ ਇਹਨਾਂ ਨੇ, ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ, ਇਸ ਲਈ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ, ਮੈਂ ਇਹਨਾਂ ਦੇ ਲਈ ਖੜੀ ਸੀ ਬੇਬੇ ਹੁਣਾਂ ਨਾਲ, ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਇਹਨਾਂ ਨੇ।
ਹਰਾਮ ਦੇ ਮਾਰੇ ਗੁੰਡੀਏ ਤੋਂ।
ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ। ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ ਹੱਕ
ਗਾਲਾਂ ਕੱਢੀਆਂ ਮੈਂ, ਤੁਸੀਂ ਕਰਦੇ ਇਹ
ਆਪ ਜਾ ਵੜਿਆ ਉੱਥੇ।
ਮੈਨੂੰ ਕਾਹ ਦਬਾਇਆ?
ਚੱਲ।
ਮੇਰਾ ਕੀ ਰੋਲ ਸੀ?
ਸੋਰੋ ਥਾ।
ਸਿੱਧੀ ਜਾ ਰਹੇ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ। ਮੇਰਾ ਕੀ ਲੈਣਾ ਦੇਣਾ?
ਕਿਹੜਾ ਫੜਿਆ?
ਮੈਨੂੰ ਤਾਂ ਨਹੀਂ ਇਹਨਾਂ ਮੁੰਡਿਆਂ ਨੇ। ਸਾਡਾ ਕੋਈ ਮੁੰਡਾ ਹੀ ਹੈ ਨਹੀਂ, ਇਹ ਝੂਠ ਨਾ ਬੋਲੋ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ।
ਤੇ ਰੋਟੀ ਦਾ ਕੰਮ
ਇਹਨੇ ਫੜਿਆ ਜਾਣ ਕੇ। ਜਿਹੜੇ ਐਕਸ਼ਨ ਹੈ, ਜਦੋਂ 35 ਲੱਖ ਬੰਦੇ ਕੋਲ ਸੀ, ਉਦੋਂ ਬਣਾ
ਤੂੰ 35 ਲੱਖ ਲਿਆ ਕੇ ਦੇ ਮੈਨੂੰ।
ਦੇਖੋ ਸੋਚ, ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ, ਇਸ ਲਈ।
ਚੱਲ ਆਈ ਆ।
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ, ਰੇਤ ਮਾਫੀਆ ਕੀ ਕੁਛ ਕਰ ਰਿਹਾ। ਮੈਂ SHO ਨੂੰ ਕਾਲ ਕਰਤੀ, ਨੋ ਰਿਪਲਾਈ। ਐਕਸੀਅਨ ਨੂੰ ਕਾਲ ਕੀਤੀ, ਨੋ ਰਿਪਲਾਈ।
ਦੀਦੀ, ਤੁਸੀਂ 404 ਨੰਬਰ ਤੇ ਕਾਲ ਕਰ ਦਿਓ।
ਤੁਸੀਂ ਕਰੋ, ਤੁਹਾਡੇ ਲਈ ਆਇਆ, ਕਾਲ ਕਰੋ।
ਕੀ ਕਰਾਂ? ਬਣਾ।
ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ, ਆ ਜਾ।
ਕੌਣ ਆ ਇਹ? ਇਹ ਠੀਕ ਆ?
ਆ ਜਾ।
ਗੂੰ ਖਾਣ ਆਈਆਂ ਇੱਥੇ? ਕੌਣ ਆ ਇਹ?
ਆ ਜਾ ਕੰਜਰਾ, ਆ ਜਾ।
ਘੁੰਮੀਆਂ। ਬੇ ਗੂੰ ਖਾਣ ਆਈਆਂ ਇਹ।
ਇੱਥੇ ਖੜ ਕੇ ਬਣਾਏਗਾ, ਅੱਗੇ ਤਾਂ ਨਹੀਂ ਆਏਗਾ।
ਰੰਡੀਆਂ ਨਾ ਹੋਣ ਜੇ ਕੁੜੀਆਂ ਕਿੱਦਾਂ ਭੌਂਕਦੀਆਂ ਆ ਖਾਣ ਨੂੰ, ਸਾਡੀਆਂ ਬੰਦਿਆਂ ਨਾਲ ਚਗਲੀਆਂ ਮਿਗਲੀਆਂ, ਹਰਾਮ ਦੀਆਂ, ਇਹ ਵੀ ਹਰਾਮ ਦੀਆਂ। ਮੈਂ ਕਿਹਾ ਪਤਾ ਨੀ ਕਿਹੜੀ ਆ ਇਹ, ਤਾਂ ਹੀ ਕਹਿੰਦਾ ਰੰਡੀਆਂ ਆਉਣੀਆਂ ਆਉਣੀਆਂ ਰੰਡੀਆਂ।
ਮੇਰੇ ਇੱਥੇ ਬਿੱਲਾ ਹੈ ਬੰਦਾ, ਉਹਨੇ ਮੇਰੇ ਖੁਦ ਵਾਲ ਪੁੱ/ਟੇ।
ਤੁਸੀਂ
ਆ ਵੇਖੋ, ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ, ਮੇਰੀ ਬਾਂਹ ਤੋੜਤੀ, ਮੇਰੀ ਆ ਬਾਂਹ ਦੇ ਉੱਤੇ ਮਾਰਿਆ ਜ਼ੋਰ ਦੇਣੇ।
ਹਾਂ, ਤੁਸੀਂ
ਆ ਵੀਰੇ ਨੇ ਬਚਾਇਆ। ਸਾਡੇ ਮੁੰਡੇ ਦਾ ਸਿਰ ਪਾੜਤਾ ਇਹਨਾਂ ਨੇ, ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ, ਇਸ ਲਈ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ, ਮੈਂ ਇਹਨਾਂ ਦੇ ਲਈ ਖੜੀ ਸੀ ਬੇਬੇ ਹੁਣਾਂ ਨਾਲ, ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਇਹਨਾਂ ਨੇ।
ਹਰਾਮ ਦੇ ਮਾਰੇ ਗੁੰਡੀਏ ਤੂੰ।
ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ। ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ ਹੱਕ
ਤੁਸੀਂ ਕਰਦੇ ਇਹ
ਆ ਐਵੇਂ ਆਪ ਜਾ ਵੜਿਆ ਉੱਥੇ। ਚੱਲ
ਮੇਰਾ ਕੀ ਰੋਲ ਸੀ?
ਸੋਰੋ ਥਾ।
ਮੈਂ ਸਿੱਧੀ ਜਾ ਰਹੀ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ। ਮੇਰਾ ਕੀ ਲੈਣਾ ਦੇਣਾ?
ਕਿਹੜਾ ਫੜਿਆ?
ਮੁੰਡਾ ਹੀ ਹੈ ਨਹੀਂ। ਇਹ ਝੂਠ ਨਾ ਬੋਲੋ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ।
ਇਹਨੇ ਫੜਿਆ ਜਾਣ ਕੇ। ਜਿਹੜੇ ਐਕਸ਼ਨ ਹੈ, ਜਦੋਂ 35 ਲੱਖ ਬੰਦੇ ਕੋਲ ਸੀ, ਉਦੋਂ ਬਣਾ ਲਈ।
ਦੇਖੋ ਸੋਚ, ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ, ਇਸ ਲਈ।
ਚੱਲ ਆ ਲਿਆ।
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ, ਰੇਤ ਮਾਫੀਆ ਕੀ ਕੁਛ ਕਰ ਰਿਹਾ। ਮੈਂ SHO ਨੂੰ ਕਾਲ ਕਰਤੀ, ਨੋ ਰਿਪਲਾਈ। ਐਕਸੀਅਨ ਨੂੰ ਕਾਲ ਕੀਤੀ, ਨੋ ਰਿਪਲਾਈ।
ਦੀਦੀ, ਤੁਸੀਂ 404 ਨੰਬਰ ਤੇ ਕਾਲ ਕਰ ਦਿਓ।
ਤੁਸੀਂ ਕਰੋ, ਤੁਹਾਡੇ ਲਈ ਆਇਆ, ਕਾਲ ਕਰੋ।
ਕੀ ਕਰਾਂ?
ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ, ਆ ਜਾ।
ਕੌਣ ਆ ਇਹ? ਇਹ ਠੀਕ ਆ?
ਆ ਜਾ।
ਗੂੰ ਖਾਣ ਆਈਆਂ ਇੱਥੇ? ਕੌਣ ਆ ਇਹ?
ਆ ਜਾ ਕੰਜਰਾ, ਆ ਜਾ।
ਘੁੰਮੀਆਂ। ਬੇ ਗੂੰ ਖਾਣ ਆਈਆਂ ਇਹ।
ਇੱਥੇ ਖੜ ਕੇ ਬਣਾਏਗਾ, ਅੱਗੇ ਤਾਂ ਨਹੀਂ ਆਏਗਾ।
ਰੰਡੀਆਂ ਨਾ ਹੋਣ ਜੇ ਇਹ ਕਿੱਦਾਂ ਭੌਂਕਦੀ ਆ ਖਾਣ ਨੂੰ ਸਾਡੀਆਂ ਬੰਦਿਆਂ ਨਾਲ ਚਗਲੀਆਂ ਮਿਗਲੀਆਂ ਹਰਾਮ ਦੀਆਂ, ਉਹ ਵੀ ਹਰਾਮ ਦੀਆਂ। ਮੈਂ ਕਿਹਾ ਪਤਾ ਨੀ ਕਿਹੜੀ ਆ ਇਹ, ਤਾਂ ਹੀ ਕਹਿੰਦੇ ਰੰਡੀਆਂ ਆਉਣੀਆਂ ਆਉਣੀਆਂ ਰੰਡੀਆਂ।
ਮੇਰੇ ਇੱਥੇ ਬਿੱਲਾ ਹੈ ਬੰਦਾ, ਉਹਨੇ ਮੇਰੇ ਖੁਦ ਵਾਲ ਪੁੱ/ਟੇ।
ਤੁਸੀਂ
ਆ ਵੇਖੋ, ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ, ਮੇਰੀ ਬਾਂਹ ਤੋੜਤੀ, ਮੇਰੀ ਆ ਬਾਂਹ ਦੇ ਉੱਤੇ ਮਾਰਿਆ ਜ਼ੋਰ ਦੇਣੇ। ਆ ਵੀਰੇ ਨੇ ਬਚਾਇਆ। ਸਾਡੇ ਮੁੰਡੇ ਦਾ ਸਿਰ ਪਾੜਤਾ ਇਹਨਾਂ ਨੇ, ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ, ਇਸ ਲਈ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ, ਮੈਂ ਇਹਨਾਂ ਦੇ ਲਈ ਖੜੀ ਸੀ ਬੇਬੇ ਹੁਣਾਂ ਨਾਲ, ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਇਹਨਾਂ ਨੇ।
ਹਰਾਮ ਦੇ ਮਾਰੇ ਗੁੰਡੀਏ ਤੂੰ।
ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ। ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ
ਤੁਸੀਂ ਕਰਦੇ ਤੁਸੀਂ।
ਆ ਐਵੇਂ ਜਾਉਂ ਮੈਂ ਆਪ ਜਾ ਵੜਿਆ ਉੱਥੇ। ਚੱਲ ਸੋਰੋ ਥਾ।
ਸਿੱਧੀ ਜਾ ਰਹੇ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ। ਮੇਰਾ ਕੀ ਲੈਣਾ ਦੇਣਾ?
ਕਿਹੜਾ ਫੜਿਆ?
ਸਾਡਾ ਤਾਂ ਕੋਈ ਮੁੰਡਾ ਹੀ ਹੈ ਨਹੀਂਗਾ, ਸਾਡਾ ਕੋਈ ਮੁੰਡਾ ਹੀ ਹੈ ਨਹੀਂ। ਇਹ ਝੂਠ ਨਾ ਬੋਲੋ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ। ਇਹਨੇ ਫੜਿਆ ਜਾਣ ਕੇ ਜਿਹੜੇ ਐਕਸ਼ਨ ਹੈ, ਜਦੋਂ 35 ਲੱਖ ਬੰਦੇ ਕੋਲ ਸੀ ਉਦੋਂ ਬਣਾ ਦੇ।
ਦੇਖੋ ਸੋਚ, ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ, ਇਸ ਲਈ।
ਮੇਰੀ ਗੱਲ ਸੁਣ, ਆਪਣੇ ਘਰ ਦੀ ਆ, ਇਹ ਕਾਹਦੇ ਇੱਥੇ ਆਈ ਆ? ਚੱਲ ਆਈ ਆ।
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ, ਰੇਤ ਮਾਫੀਆ ਕੀ ਕੁਛ ਕਰ ਰਿਹਾ। ਮੈਂ SHO ਨੂੰ ਕਾਲ ਕਰਤੀ, ਨੋ ਰਿਪਲਾਈ। ਐਕਸੀਅਨ ਨੂੰ ਕਾਲ ਕੀਤੀ, ਨੋ ਰਿਪਲਾਈ।
ਦੀਦੀ, ਤੁਸੀਂ 404 ਨੰਬਰ ਤੇ ਕਾਲ ਕਰ ਦਿਓ।
ਤੁਸੀਂ ਕਰੋ, ਤੁਹਾਡੇ ਲਈ ਆਇਆ, ਕਾਲ ਕਰੋ।
ਕੀ ਕਰਾਂ?
ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ, ਆ ਜਾ।
ਕੌਣ ਆ ਇਹ? ਇਹ ਠੀਕ ਆ?
ਆ ਜਾ।
ਗੂੰ ਖਾਣ ਆਈਆਂ ਇੱਥੇ? ਕੌਣ ਆ ਇਹ?
ਆ ਜਾ ਕੰਜਰਾ, ਆ ਜਾ।
ਘੁੰਮੀਆਂ। ਵੇ ਗੂੰ ਖਾਣ ਆਈਆਂ ਇਹ।
ਇੱਥੇ ਖੜ ਕੇ ਬਣਾਏਗਾ, ਅੱਗੇ ਤਾਂ ਨਹੀਂ ਆਏਗਾ।
ਕਿੱਥੇ ਆ? ਰੰਡੀਆਂ ਨਾ ਹੋਣ ਜੇ। ਕਿੱਦਾਂ ਭੌਂਕਦੀ ਆ ਖਾਣ ਨੂੰ, ਸਾਡੀਆਂ ਬੰਦਿਆਂ ਨਾਲ ਚਗਲੀਆਂ ਮਿਗਲੀਆਂ, ਹਰਾਮ ਦੀਆਂ, ਹਰਾਮ ਦੀਆਂ। ਮੈਂ ਕਿਹਾ ਪਤਾ ਨੀ ਕਿਹੜੀ ਆ ਇਹ, ਤਾਂ ਹੀ ਕਹਿੰਦਾ ਰੰਡੀਆਂ ਆਉਣੀਆਂ ਆਉਣੀਆਂ ਰੰਡੀਆਂ।
ਮੇਰੇ ਇੱਥੇ ਬਿੱਲਾ ਹੈ ਬੰਦਾ, ਉਹਨੇ ਮੇਰੇ ਖੁਦ ਵਾਲ ਪੁੱ/ਟੇ। ਆ ਵੇਖੋ, ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ, ਮੇਰੀ ਬਾਂਹ ਤੋੜਤੀ, ਮੇਰੀ ਆਹ ਬਾਂਹ ਦੇ ਉੱਤੇ ਮਾਰਿਆ ਜ਼ੋਰ ਦੇਣੇ। ਆ ਵੀਰੇ ਨੇ ਬਚਾਇਆ। ਸਾਡੇ ਮੁੰਡੇ ਦਾ ਸਿਰ ਪਾੜਤਾ ਇਹਨਾਂ ਨੇ, ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ, ਇਸ ਲਈ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ, ਮੈਂ ਇਹਨਾਂ ਦੇ ਲਈ ਖੜੀ ਸੀ ਬੇਬੇ ਹੁਣਾਂ ਨਾਲ, ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਇਹਨਾਂ ਨੇ।
ਹਰਾਮ ਦੇ ਮਾਰੇ ਗੁੰਡੀਏ ਤੂੰ।
ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ। ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ ਹੱਕ
ਗਾਲਾਂ ਕੱਢੀਆਂ ਮੈਂ, ਤੁਸੀਂ ਕਰਦੇ ਇਹ?
ਆਪ ਜਾ ਵੜਿਆ ਉੱਥੇ। ਚੱਲ ਮੇਰਾ ਕੀ ਰੋਲ ਸੀ? ਸੋਰੋ ਥਾ
ਸਿੱਧੀ ਜਾ ਰਹੇ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ, ਮੇਰਾ ਕੀ ਲੈਣਾ ਦੇਣਾ?
ਕਿਹੜਾ ਫੜਿਆ?
ਇਹ ਝੂਠ ਨਾ ਬੋਲੋ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ। ਇਹਨੇ ਫੜਿਆ? ਇਹ ਜਿਹੜੇ ਐਕਸ਼ਨ ਹੈ, ਜਦੋਂ 35 ਲੱਖ ਬੰਦੇ ਕੋਲ ਸੀ, ਉਦੋਂ ਬਣਾ ਦੇ।
ਤੂੰ 35 ਲੱਖ ਲਿਆ ਕੇ ਦੇ ਮੈਨੂੰ। ਹਾਂ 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 ਹਾਂ। ਦੇਖੋ ਸੋਚ, ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ, ਇਸ ਲਈ। ਮੇਰੀ ਗੱਲ ਸੁਣ, ਆਪਣੇ ਤਾਂ ਆਈ ਆ, ਇਹ ਕਾਹਦੇ ਇੱਥੇ ਆਈ ਆ? ਆਈ ਆ।
ਆਪਣਾ ਡਿਸੀਜਨ ਗਲਤ ਸੀ ਇੱਥੇ।
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ, ਰੇਤ ਮਾਫੀਆ ਕੀ ਕੁਛ ਕਰ ਰਿਹਾ। ਮੈਂ ਐਸਐਚਓ ਨੂੰ ਕਾਲ ਕਰਤੀ, ਨੋ ਰਿਪਲਾਈ। ਐਕਸੀਅਨ ਨੂੰ ਕਾਲ ਕੀਤੀ, ਨੋ ਰਿਪਲਾਈ।
ਦੀਦੀ, ਤੁਸੀਂ 104 ਨੰਬਰ ਤੇ ਕਾਲ ਕਰ ਦਿਓ।
ਤੁਸੀਂ ਕਰੋ, ਤੁਹਾਡੇ ਲਈ ਆਇਆ, ਕਾਲ ਕਰੋ।
ਕੀ ਕਰਾਂ?
ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ, ਆ ਜਾ।
ਕੌਣ ਆ ਇਹ? ਇਹ ਠੀਕ ਆ?
ਆ ਜਾ।
ਗੂੰ ਖਾਣ ਆਈਆਂ ਇੱਥੇ? ਕੌਣ ਆ ਇਹ?
ਆ ਜਾ ਕੰਜਰਾ, ਆ ਜਾ।
ਘੁੰਮੀਆਂ ਬੇ ਗੂੰ ਖਾਣ ਆਈਆਂ ਇਹ।
ਇੱਥੇ ਖੜ ਕੇ ਬਣਾਏਗਾ, ਅੱਗੇ ਤਾਂ ਨਹੀਂ ਆਏਗਾ।
ਇਹਨੂੰ ਚੱਕੀ ਆ ਜਾ।
ਰੰਡੀਆਂ ਨਾ ਹੋਣ ਜੇ ਕਿੱਦਾਂ ਭੌਂਕਦੀ ਆ ਖਾਣ ਨੂੰ, ਸਾਡੀਆਂ ਬੰਦਿਆਂ ਨਾਲ ਚਗਲੀਆਂ ਮਿਗਲੀਆਂ, ਹਰਾਮ ਦੀਆਂ, ਐਵੇਂ ਹਰਾਮ ਦੀਆਂ। ਮੈਂ ਕਿਹਾ ਪਤਾ ਨੀ ਕਿਹੜੀ ਆ ਇਹ, ਤਾਂ ਹੀ ਕਹਿੰਦੇ ਰੰਡੀਆਂ ਆਉਣੀਆਂ ਆਉਣੀਆਂ ਰੰਡੀਆਂ।
ਮੇਰੇ ਇੱਥੇ ਬਿੱਲਾ ਹੈ ਬੰਦਾ, ਉਹਨੇ ਮੇਰੇ ਖੁਦ ਵਾਲ ਪੁੱ/ਟੇ। ਆ ਵੇਖੋ, ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ, ਮੇਰੀ ਬਾਂਹ ਤੋੜਤੀ, ਮੇਰੀ ਆ ਬਾਂਹ ਦੇ ਉੱਤੇ ਮਾਰਿਆ ਜ਼ੋਰ ਦੇਣੇ। ਆ ਵੀਰੇ ਨੇ ਬਚਾਇਆ। ਸਾਡੇ ਮੁੰਡੇ ਦਾ ਸਿਰ ਪਾੜਤਾ ਇਹਨਾਂ ਨੇ, ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ, ਇਸ ਲਈ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ, ਮੈਂ ਇਹਨਾਂ ਦੇ ਲਈ ਖੜੀ ਸੀ ਬੇਬੇ ਹੁਣਾਂ ਨਾਲ, ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਇਹਨਾਂ ਨੇ।
ਹਰਾਮ ਦੇ ਮਾਰੇ ਗੁੰਡੀਏ ਤੂੰ।
ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ। ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ ਹੱਕ ਮਾਰਿਆ ਨਹੀਂ ਨਾ, ਤੁਸੀਂ ਕਾਹਦੇ ਮਾਰੇ?
ਤੁਸੀਂ ਕਰਦੇ
ਆਪ ਜਾ ਵੜਿਆ ਉੱਥੇ। ਚੱਲ ਸੋਰੋ ਥਾ।
ਸਿੱਧੀ ਜਾ ਰਹੇ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ। ਮੇਰਾ ਕੀ ਲੈਣਾ ਦੇਣਾ?
ਕਿਹੜਾ ਫੜਿਆ?
ਮੈਨੂੰ ਤਾਂ ਨਹੀਂ ਇਹਨਾਂ ਮੁੰਡਿਆਂ ਨੇ। ਸਾਡਾ ਕੋਈ ਮੁੰਡਾ ਹੀ ਹੈ ਨਹੀਂਗਾ। ਇਹ ਝੂਠ ਨਾ ਬੋਲੇ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ। ਮੈਨੂੰ ਫੜਿਆ ਇਹਨੇ ਫੜਿਆ। ਜਾਣ ਕੇ ਜਿਹੜੇ ਅੱਛਾ ਨਾ ਜਦੋਂ 35 ਲੱਖ ਬੰਦੇ ਕੋਲ ਸੀ ਉਦੋਂ ਬਣਾ ਕੇ ਤੂੰ 35 ਲੱਖ ਲਿਆ ਕੇ ਦੇ ਮੈਨੂੰ।
ਦੇਖੋ ਸੋਚ,
ਮੂੰਹ ਬੰਦ ਕਰ ਲੈ, ਚੱਲ।
ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ, ਇਸ ਲਈ।
ਮੇਰੀ ਗੱਲ ਸੁਣ, ਆਪਣੇ ਨਾਲ ਹੀ ਆ, ਇਹ ਕਾਹਦੇ ਇੱਥੇ ਆਈ ਆ?
ਆਈ ਆ।
ਇਹ ਕਾਹਦੇ?
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ।